ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਲਓ ਜੀ, ਆਪਣੀ ਜਿਹੜੀ ਨੈਕਸਟ ਵੀਡੀਓ ਰਹੂਗੀ ਉਹ ਰਹੂਗੀ ਜੀ, ਕੱਲ੍ਹ ਵੀ ਬਹੁਤ ਵਧੀਆ ਰਿਸਪਾਂਸ ਰਿਹਾ ਸੀ ਬਟਰ ਕਾਟਨ ਦਾ ਭੈਣਾਂ ਦਾ, ਤੇ ਬਟਰ ਕਾਟਨ ਦੇ ਪੀਸ ਰਹਿਣਗੇ। ਇੰਨਾ ਕੁ ਜ਼ਿਆਦਾ ਵਧੀਆ ਫੈਬਰਿਕ ਹੈ ਨਾ ਇਹ, ਫਸਟ ਟਾਈਮ ਆਪਾਂ ਤੁਹਾਨੂੰ ਦੇ ਰਹੇ ਹਾਂਗੇ ਇਹ, ਬਟ ਜਦੋਂ ਤੁਹਾਡੇ ਤੱਕ ਪਹੁੰਚਿਆ, ਹਜੇ ਦੇਖੋ ਅੱਜ ਕੋਰੀਅਰ ਹੋਏ ਨੇ ਬਟਰ ਕਾਟਨ ਦੇ ਆਪਣੇ, ਹੈ ਨਾ, ਇੱਕ ਦੋ ਦਿਨਾਂ ਤੱਕ ਭੈਣਾਂ ਕੋਲੇ ਪਹੁੰਚ ਜਾਣਗੇ, ਫਿਰ ਉਹ ਦੱਸਣਗੇ ਵੀ ਰਿਸਪਾਂਸ ਕਿੱਦਾਂ ਦਾ ਇਹਨਾਂ ਦਾ। ਬਾਕੀ ਫੈਬਰਿਕ ਬਾ ਕਮਾਲ ਹੈ ਜੀ ਬਟਰ ਕਾਟਨ ਦਾ, ਬਹੁਤ ਅੱਛਾ। ਤੁਸੀਂ ਇਹਨਾਂ ਦੇ ਸੂਟ ਬਣਾਓ, ਕੋਟ ਸੈੱਟ ਬਣਾਓ, ਬਟ ਇਹ ਸਾਰੇ ਸ਼ਰਟ ਪੀਸ ਹੀ ਰਹਿਣਗੇ ਆਪਣੇ ਕੋਲ। ਜਿਹੜਾ ਕੋਈ ਦੋ ਪੀਸ ਹੈਗੇ ਉਹ ਆਪਾਂ ਦੋ ਦਿਖਾ ਦਿੰਨੇ ਹੈਗੇ, ਜ਼ਿਆਦਾਤਰ ਇਹ ਸ਼ਰਟ ਪੀਸ ਹੀ ਰਹਿਣਗੇ। ਤੇ ਇਹਨਾਂ ਤੇ ਆਪਾਂ ਨੇ ਸਲਿੱਪਾਂ ਨਹੀਂ ਲਗਾਈਆਂ ਹੈਗੀਆਂ, ਥੋੜ੍ਹਾ ਟਾਈਮ ਨਹੀਂ ਲੱਗਿਆ, ਇਸ ਕਰਕੇ ਆਪਾਂ ਵੀਡੀਓ ਇਹਨਾਂ ਦੀ ਇੱਦਾਂ ਹੀ ਪਾ ਰਹੇ ਹਾਂਗੇ ਬਿਨਾਂ ਸਲਿੱਪ ਤੋਂ। ਉਹ ਤੁਸੀਂ ਮੈਨੂੰ ਨਾਲ ਦੀ ਨਾਲ ਪੁੱਛ ਲਿਓ ਵੀ ਕਿੰਨੇ ਦਾ, ਕਿੰਨੇ ਮੀਟਰ ਦਾ ਹੈਗਾ, ਉਹ ਅਸੀਂ ਤੁਹਾਨੂੰ ਨਾਲ ਦੀ ਨਾਲ ਹੀ ਦੱਸ ਦੇਵਾਂਗੇ। ਲਓ ਜੀ, ਫਰਸਟ ਕਲਰ ਆ ਗਿਆ ਜੀ ਇਹ ਵਾਲਾ, ਤੇ ਸੈਕਿੰਡ ਕਲਰ ਆ ਗਿਆ ਜੀ ਵਾਈਟ ਦੇ ਵਿੱਚ। ਸਾਰੇ ਇੰਨੇ ਕੁ ਸੋਹਣੇ ਨੇ, ਇਹਨਾਂ ਨਾਲ ਤੁਸੀਂ ਮੈਚਿੰਗ ਬਾਟਮ ਕਰਵਾ ਕੇ ਇੰਨੇ ਕੁ ਜ਼ਿਆਦਾ ਬਹੁਤ ਜ਼ਿਆਦਾ ਵਧੀਆ ਬਣਨਗੇ ਜੀ ਇਹ, ਬਹੁਤ ਜ਼ਿਆਦਾ ਵਧੀਆ। ਜਾਂ ਕਿਸੇ ਨੇ ਜੀਨ ਨਾਲ ਕੁੜਤਾ ਵਗੈਰਾ ਬਣਵਾਉਣਾ ਤਾਂ ਬਹੁਤ ਅੱਛਾ ਫੈਬਰਿਕ ਹੈਗਾ ਉਹਦੇ ਲਈ ਵੀ ਇਹ, ਜੀਨ ਨਾਲ ਕੁੜਤਾ ਵਗੈਰਾ ਬਣਾਉਣ ਵਾਸਤੇ, ਜਾਂ ਫਿਰ ਤੁਸੀਂ ਸਲਵਾਰ ਸੂਟ ਵੀ ਇੱਕ ਬਹੁਤ ਅੱਛਾ ਜਿਹਾ ਬਣ ਸਕਦਾ ਹੈ। ਜੇ ਕੋਟ ਸੈੱਟ ਵਗੈਰਾ ਬਣਾਉਣਾ ਤਾਂ ਉਹ ਵੀ ਬਣਾ ਸਕਦੇ ਹੋਗੇ। ਲਓ ਜੀ, ਬਹੁਤ ਅੱਛਾ ਫੈਬਰਿਕ ਹੈਗਾ, ਸਾਰੇ ਕਲਰ ਬਹੁਤ ਸੋਹਣੇ ਹੈਗੇ ਇਹਨਾਂ ਦੇ ਵਿੱਚ, ਬਹੁਤ ਸੋਹਣੇ ਸੋਹਣੇ ਕਲਰ ਆਏ ਨੇਗੇ ਅੱਜ ਵਾਲੇ। ਕੱਲ੍ਹ ਵਾਲੇ ਡਾਰਕ ਸੀਗੇ, ਅੱਜ ਵਾਲੇ ਆਪਾਂ ਤੁਹਾਡੇ ਲਈ ਲਾਈਟ ਦੇ ਪਾ ਰਹੇ ਹਾਂਗੇ। ਜਿੱਦਾਂ ਇਹਦੇ ਵਿੱਚ ਦੋ ਪੀਸ ਹੈਗੇ ਨੇਗੇ, ਇਹ ਤੁਸੀਂ ਦੋ ਪੀਸ ਲੈ ਸਕਦੇ ਹੋ। ਫੈਬਰਿਕ ਤੁਹਾਨੂੰ ਮੇਜ਼ਰ ਕਰਕੇ ਦੱਸਾਂਗੇ ਵੀ ਕਿੰਨਾ ਹੈਗਾ, ਕਿਉਂਕਿ ਫੈਬਰਿਕ ਦਾ ਸਾਨੂੰ ਵੀ ਨਹੀਂ ਨੋ ਆਈਡੀਆਜ਼ ਵੀ ਕੀ ਕਿੰਨਾ ਕੁ ਹੈਗਾ ਇਹ। ਅਸੀਂ ਇਹਨਾਂ ਦਾ ਨਹੀਂ ਕੀਤਾ ਹੈਗਾ ਮੇਜ਼ਰ, ਨਹੀਂ ਤਾਂ ਅਸੀਂ ਸਲੀਪਾਂ ਲਗਾ ਹੀ ਦੇਣੀਆਂ ਸੀਗੀਆਂ। ਇਸ ਲਈ ਸਾਨੂੰ ਇਹ ਸੀਗਾ ਵੀ ਨਾਲ ਹੁੰਦੇ ਹੀ ਤੁਹਾਨੂੰ ਦੱਸ ਹੀ ਜਾਵਾਂਗੇ ਇਹਨਾਂ ਬਾਰੇ, ਕਿਉਂਕਿ ਆਪਾਂ ਇਹਨਾਂ ਦੀ ਵੀਡੀਓ ਜਿਹੜੀ ਛੋਟੀ ਪਾਇਆ ਕਰਾਂਗੇ, ਫਿਰ ਸਾਨੂੰ ਵੀ ਦੱਸਣਾ ਆਸਾਨ ਹੋ ਜਾਂਦਾ ਹੈਗਾ। ਜੇ ਅਸੀਂ ਵੱਡੀ ਵੀਡੀਓ ਪਾਵਾਂਗੇ ਤਾਂ ਇੰਨੇ 'ਚ ਸਾਨੂੰ ਵੀ ਵਾਰ-ਵਾਰ, ਕਿਉਂਕਿ ਫਿਰ ਇਕੱਠੇ ਸੌ ਦੋ ਸੌ ਮੈਸੇਜ ਆ ਜਾਣਾ, ਫਿਰ ਉਹਨਾਂ ਬਾਰੇ ਦੱਸਣਾ ਮੁਸ਼ਕਿਲ ਹੋ ਜਾਂਦਾ ਹੈਗਾ। ਆਪਾਂ ਛੋਟੀ ਵੀਡੀਓ ਪਾਇਆ ਕਰਾਂਗੇ, ਇਹਦੇ ਸਾਰੇ ਸੂਟ ਹੀ ਥੋੜ੍ਹੇ ਜਿਹੇ ਪਾਇਆ ਕਰਾਂਗੇ, ਫਿਰ ਆਪਾਂ ਤੁਹਾਨੂੰ ਸਾਨੂੰ ਦੱਸਣਾ ਵੀ ਆਸਾਨ ਹੈ। ਇੰਨਾ ਕੁ ਜ਼ਿਆਦਾ ਵਧੀਆ ਫੈਬਰਿਕ ਹੈ ਨਾ, ਬਹੁਤ ਜ਼ਿਆਦਾ, ਸੱਚੀ ਹੱਥ ਫੇਰਦੇ ਆਂਗੇ ਤਾਂ ਸੌਫਟ ਹੈ, ਬਿਲਕੁਲ ਸੌਫਟ ਬਟਰ ਕਾਟਨ ਤੇ ਬਹੁਤ ਅੱਛਾ ਜੀ। ਤੇ ਇਹਦੇ ਨਾਲ ਤੁਸੀਂ ਬਲੈਕ ਕਲਰ ਦੀ ਬਾਟਮ ਪੇਅਰ ਅਪ ਕਰਕੇ ਵਾਈਟ ਕਲਰ ਦੀ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ, ਬਹੁਤ ਅੱਛਾ ਲੱਗੂਗਾ ਜੀ ਇਹ ਫੈਬਰਿਕ। ਲਓ ਜੀ, ਜਾਂ ਤੁਹਾਡੇ ਕੋਲੇ ਬਾਟਮਸ ਹੁੰਦੀਆਂ ਨੇ, ਦੇਖੋ ਕਿੰਨਾ ਪਿਆਰਾ ਜਿਹਾ ਪ੍ਰਿੰਟ ਆ ਆ ਗਿਆ ਇਹ। ਤੇ ਨੈਕਸਟ ਆ ਗਿਆ ਜੀ ਇਹ ਵਾਲਾ ਵਾਈਟ ਦੇ ਵਿੱਚ, ਵਾਈਟ ਦੇ ਵਿੱਚ, ਤੇ ਦੇਖੋ ਕਿੰਨਾ ਪਿਆਰਾ ਜਿਹਾ ਪ੍ਰਿੰਟ ਆਇਆ ਇਹ। ਇਹਦੇ ਨਾਲ ਇਦਾਂ ਦੀ ਸ਼ੇਡਿੰਗ ਦੀ ਬਾਟਮ ਜਾਂ ਫਿਰ ਪਿਸਤਾ ਕਲਰ ਦੀ ਲਗਾ ਕੇ ਤੁਸੀਂ ਟਰਾਊਜ਼ਰ ਬਣਾਓ, ਪੈਂਟ ਪਲਾਜ਼ੋ ਹੈ ਨਾ, ਸ਼ਰਾਰਾ ਗਰਾਰਾ ਜੋ ਵੀ ਬਣਾਉਣਾ ਚਾਹੁੰਦੇ ਹੋ। ਦੇਖੋ ਇਹ ਵਿਗ ਫਲਾਰ ਦੇ ਵਿੱਚ ਹੈਗਾ, ਬਹੁਤ ਸੋਹਣਾ ਫੈਬਰਿਕ ਹੈਗਾ, ਬਹੁਤ ਵਧੀਆ।
ਨੈਕਸਟ ਕਲਰ ਇਹ ਵਾਲਾ ਆ ਗਿਆ ਜੀ। ਇਹਦੇ ਵਿੱਚ ਵੀ ਤੁਹਾਨੂੰ ਦੋ ਪੀਸ ਮਿਲ ਜਾਣਗੇ। ਦੇਖੋ ਕਿੰਨਾ ਕੁ ਪਿਆਰਾ ਪ੍ਰਿੰਟ ਹੈਗਾ, ਹੈ ਨਾ? ਬਹੁਤ ਸੋਹਣਾ ਲੈਮਨ ਜਿਹੇ ਸ਼ੇਡ ਦੇ ਉੱਤੇ ਬਹੁਤ ਸੋਹਣਾ, ਦੋ ਪੀਸ ਮਿਲ ਜਾਣਗੇ। ਇਹਦਾ ਤੁਸੀਂ ਪੂਰਾ ਸੂਟ ਬਣਾ ਸਕਦੇ ਹੋਗੇ। ਜਿਹੜੇ ਦੋ ਪੀਸ ਨੇ ਜੀ, ਉਹਨਾਂ ਦਾ ਸੂਟ ਬਣ ਜੂਗਾ, ਨਹੀਂ ਤੁਸੀਂ ਸ਼ਰਟ ਬਣਾ ਸਕਦੇ ਹੋਗੇ। ਤੇ ਨੈਕਸਟ ਆ ਗਿਆ ਇਹ ਵਾਲਾ ਜੀ। ਦੇਖੋ, ਲਾਈਟ ਜਿਹਾ ਫਿਰੋਜ਼ੀ ਕਲਰ ਹੈਗਾ, ਲਾਈਟ ਫਿਰੋਜ਼ੀ ਦੇ ਵਿੱਚ ਆ ਗਿਆ ਇਹ। ਤੇ ਪ੍ਰਿੰਟ ਦੇਖੋ ਇਹਨਾਂ ਦੇ, ਜ਼ਬਰਦਸਤ ਜਿਹੀਆਂ ਪ੍ਰਿੰਟਿੰਗ ਨੇ ਇਹਨਾਂ ਦੀਆਂ। ਦੀ ਪ੍ਰੋਪਰ ਪੂਰੀ ਕੰਨੀ ਦੇ ਉੱਤੇ ਹੋਏ ਲਿਖਿਆ ਆਊਗਾ ਸੌ ਪ੍ਰਤੀਸ਼ਤ ਕਾਟਨ ਸਾਟਨ। ਤੇ ਇਹ ਨਾ ਆਪਣਾ ਅਰਵਿੰਦ ਕਾਟਨ ਤੇ ਮੁਫਤ ਲਾਲ ਵਾਲਿਆਂ ਦੇ ਹੈਗੇ ਹੈਗੇ ਇਹ। ਭੈਣਾਂ ਦੇ ਮੈਨੂੰ ਕੱਲ੍ਹ ਮੈਸੇਜ ਵੀ ਆਏ ਸੀ ਵੀ ਹਾਂ, ਮੁਫਤ ਲਾਲ ਵਾਲਿਆਂ ਦਾ ਸਟੱਫ ਬਹੁਤ ਵਧੀਆ ਹੁੰਦਾ ਹੈਗਾ, ਅਸੀਂ ਲੈਂਦੇ ਆਂਗੇ। ਤਾਂ ਆਪਾਂ ਤਾਂ ਫਸਟ ਟਾਈਮ ਇਹ ਸਟੱਫ ਲੈ ਕੇ ਆਏ ਸੀਗੇ ਤੇ ਬਹੁਤ ਵਧੀਆ ਰਿਸਪੌਂਸ ਰਿਹਾ। ਤੇ ਸਟੱਫ, ਬਾਕੀ ਸਟੱਫ ਲੱਗਿਆ ਵੀ ਬਹੁਤ ਅੱਛਾ, ਬਹੁਤ ਅੱਛਾ ਸਟੱਫ ਹੈਗਾ। ਤੇ ਬਾਕੀ ਇਹਨਾਂ ਦਾ ਜਿਹੜਾ ਹੈਗਾ ਸੋਫਟ ਜ਼ਿਆਦਾ ਹੈਗਾ ਤੇ ਬਾਕੀ ਇਹਨਾਂ ਦੇ ਜਿਹੜਾ ਕੱਪੜਾ ਬਹੁਤ ਅੱਛਾ ਲੱਗਿਆ, ਸੋਫਟ ਹੈਗਾ, ਹੈ ਨਾ? ਤੇ ਕੱਟ ਨੇਗੇ ਜਿਹੜੇ ਇਹ ਇਹਨਾਂ ਦੇ ਬਿਲਕੁਲ ਫਰੈਸ਼ ਜੇ, ਫਰੈਸ਼ ਹੀ ਨੇਗੇ, ਵੀ ਕਿਸੇ ਤਰ੍ਹਾਂ ਦੀ ਕੋਈ ਉਹ ਨਹੀਂ ਹੈਗੀ ਵਿੱਚ, ਕਟਿੰਗ ਫਟਿੰਗ ਕੁਛ ਵੀ ਨਹੀਂ ਹੈਗਾ। ਬਹੁਤ ਅੱਛਾ ਜਿਹਾ ਹੈਗਾ ਹੈਗਾ ਇਹ। ਦੇਖੋ ਕਿੰਨਾ ਪਿਆਰਾ ਜਿਹਾ ਆ ਗਿਆ। ਬਹੁਤ ਸੋਹਣੇ ਸੋਹਣੇ ਸੂਟ ਹੈਗੇ ਨੇ ਜੀ ਇਹ ਸਾਰੇ। ਬਾਕੀ ਤੁਸੀਂ ਸਾਡੇ ਤੋਂ ਇਹਨਾਂ ਬਾਰੇ ਪੁੱਛ ਸਕਦੇ ਹੋਗੇ ਜੇ ਕੋਈ ਹੋਰ ਕੁਐਰੀਜ਼ ਹੈਗੀ ਹੈ। ਸਟੱਫ ਦਾ ਤਾਂ ਦੇਖੋ ਬਹੁਤ ਅੱਛਾ ਲੱਗ ਰਿਹਾ ਹੈਗਾ, ਬਹੁਤ ਅੱਛਾ ਹੈਗਾ। ਕੋਟ ਸੈੱਟ ਬਣਾਉਣੇ ਨੇ ਜਾਂ ਬੱਚਿਆਂ ਵਾਸਤੇ ਇੰਨਾ ਕੁ ਜ਼ਿਆਦਾ ਵਧੀਆ ਹੈਗਾ। ਬਟਰ ਕੋਟਨ ਦੇ ਸੂਟ ਆਪਣੇ ਬੱਚਿਆਂ ਦੇ ਕੱਪੜੇ ਬਣਾ ਸਕਦੇ ਹੋਗੇ ਤੁਸੀਂ, ਨਾਈਟ ਸੂਟ ਵਗੈਰਾ ਵੀ ਬਣਾ ਸਕਦੇ ਹੋ ਇਹਨਾਂ ਦੇ ਤੁਸੀਂ। ਤੇ ਲਓ ਜੀ, ਬਹੁਤ ਅੱਛਾ ਫੈਬਰਿਕ ਹੈਗਾ, ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇਗੇ। ਲਓ ਦੇਖੋ ਕਿੰਨਾ ਸੋਹਣਾ ਆ ਗਿਆ ਕਲਮਕਾਰੀ ਵਾਲਾ ਪ੍ਰਿੰਟ, ਇਹਦੇ ਵਿੱਚ ਵੀ ਆ ਗਿਆ। ਲਓ ਜੀ, ਨੈਕਸਟ ਵੀ ਕਲਮਕਾਰੀ ਦਾ ਹੀ ਹੈ ਤੇ ਨੈਕਸਟ ਵੀ ਕਲਮਕਾਰੀ ਦਾ ਹੀ ਹੈ। ਇਹਦੇ ਵਿੱਚ ਕਈ ਕਲਰ ਆ ਗਏ। ਤੇ ਨੈਕਸਟ ਆ ਗਿਆ ਜੀ ਇਹ ਵਾਲਾ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈਗਾ। ਸਾਰੇ ਪ੍ਰਿੰਟ ਤਾਂ ਬਹੁਤ ਅੱਛੇ ਨੇ ਜੀ ਇਹਨਾਂ ਦੇ, ਬਹੁਤ ਅੱਛੇ ਪ੍ਰਿੰਟ ਨੇਗੇ, ਬਹੁਤ ਸੋਹਣੇ ਸੋਹਣੇ ਕਲਰ ਨੇ, ਡਿਜੀਟਲ ਜਿਹੇ ਪ੍ਰਿੰਟ ਹੈਗੇ ਆ, ਪੇਂਟਿੰਗ ਦੀ ਤਰ੍ਹਾਂ ਹੀ ਲੱਗਦੇ ਹੈਗੇ ਇਹ ਸਾਰੇ। ਬਹੁਤ ਅੱਛੇ ਪ੍ਰਿੰਟ ਹੈਗੇ ਇਹਨਾਂ ਦੇ। ਇਹਦੇ ਵਿੱਚ ਸੈਕਿੰਡ ਕਲਰ ਇਹ ਆ ਗਿਆ ਵਾਈਟ ਦੇ ਵਿੱਚ। ਤੇ ਲਓ ਜੀ, ਲੈਮਨ ਕਰੀਮ ਜਿਹਾ ਸ਼ੇਡ ਹੈਗਾ ਇਹ, ਲੈਮਨ ਜਿਹਾ, ਜਿਵੇਂ ਗ੍ਰੇ ਬਾਟਮ ਲਗਾ ਕੇ ਬਹੁਤ ਸੋਹਣਾ ਕੰਟਰਾਸਟ ਜਿਹਾ ਬਣੂਗਾ ਇਹਦਾ। ਤੇ ਲਓ ਜੀ, ਲਾਈਟ ਫਿਰੋਜ਼ੀ। ਜਿਹੜਾ ਕੋਈ ਡਬਲ ਆ ਗਿਆ, ਉਹ ਤੁਸੀਂ ਮੈਨੂੰ ਡਬਲ ਦੱਸ ਦਿਓ। ਕਈ ਵਾਰ ਮੇਰੇ ਧਿਆਨ 'ਚ ਵੀ ਨਹੀਂ ਰਹਿੰਦਾ ਹੈਗਾ ਵੀ ਡਬਲ ਪੀਸ ਹੈਗਾ ਸੀਗਾ। ਬਾਕੀ ਮੈਂ ਡਬਲ ਡਬਲ ਕੋਲ ਕੋਲ ਲਗਾਏ ਸੀਗੇ, ਜਿਹੜੇ ਦੋ ਪੀਸ ਆਏ ਨੇਗੇ ਡਬਲ ਡਬਲ। ਲਓ ਜੀ, ਦੇਖੋ ਬਲੈਕ ਦੇ ਵਿੱਚ ਆ ਗਿਆ ਜੀ ਲੀਫ ਵਾਲਾ, ਇਹਦੇ ਨਾਲ ਯੈਲੋ ਬਾਟਮ ਲਗਾ ਕੇ ਬਹੁਤ ਸੋਹਣਾ ਲੱਗੂਗਾ। ਲਓ ਜੀ, ਕਿੰਨਾ ਪਿਆਰਾ ਪ੍ਰਿੰਟ ਆਏਗਾ। ਸਾਰੇ ਪ੍ਰਿੰਟ ਨਾ ਇੱਕ ਤੋਂ ਇੱਕ ਨੇਗੇ, ਬਹੁਤ ਅੱਛੇ ਪ੍ਰਿੰਟ ਹੈਗੇ ਨੇ। ਦੇਖੋ ਪ੍ਰਿੰਟ, ਦੇਖੋ ਤੁਸੀਂ ਪ੍ਰਿੰਟ ਚੈੱਕ ਕਰੀ ਚਲੋ, ਇੰਨੇ ਕੁ ਸੋਹਣੇ ਪ੍ਰਿੰਟ ਨੇ ਇਹਨਾਂ ਦੇ। ਲਓ ਜੀ, ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇਗੇ ਸਾਰੇ, ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈਗਾ। ਕਈ ਕਈ ਪੀਸ ਮੰਗਵਾ ਸਕਦੇ ਹੋਗੇ ਤੁਸੀਂ।
ਇਕੱਠੇ। ਤੇ ਦੇਖੋ ਜੀ, ਬਹੁਤ ਸੋਹਣੇ, ਦੇਖ ਕਿੰਨਾ ਪਿਆਰਾ ਜਿਹਾ ਪ੍ਰਿੰਟ ਆ ਗਿਆ। ਤੇ ਇਹ ਫਿਰ ਆ ਗਿਆ ਜੀ ਨੈਕਸਟ ਐਂਡ ਨੈਕਸਟ। ਇਹ ਸਾਰੇ ਕਲਮਕਾਰੀ ਦੇ ਪ੍ਰਿੰਟ ਆ ਗਏ ਜੀ। ਲਓ ਜੀ, ਗ੍ਰੇ ਦੇ ਵਿੱਚ ਆ ਗਿਆ, ਬਲੂ ਦੇ ਵਿੱਚ ਆ ਗਿਆ ਇਹ। ਦੇਖੋ, ਬਲੂ ਦਾ ਵੀ ਕਿੰਨਾ ਸੋਹਣਾ ਪ੍ਰਿੰਟ ਆਇਆ, ਰੈੱਡ ਵਿੱਚ ਫਲਾਰ ਬਣਿਆ ਹੋਇਆ ਹੈਗਾ। ਲਓ ਜੀ, ਕਿੰਨਾ ਸੋਹਣਾ, ਕਿੰਨਾ ਸੋਹਣਾ ਪ੍ਰਿੰਟ ਹੈਗਾ। ਜੇ ਇਹਨਾਂ ਦਾ ਸਟੱਫ ਘੱਟ ਵੀ ਹੋਇਆ ਤਾਂ ਬਾਟਮ ਨਾਲ ਦਾ ਲਗਾ ਕੇ ਨਾ ਤੁਸੀਂ ਸੋਹਣੀ ਜਿਹੀ ਡਿਜ਼ਾਈਨਿੰਗ ਵਗੈਰਾ ਕਰਵਾ ਸਕਦੇ ਹੋ, ਜਾਂ ਹੈਂਗਿੰਗ ਵਾਲੀ ਲੇਸ ਵਗੈਰਾ ਲਗਾ ਕੇ ਬਹੁਤ ਸੋਹਣੇ ਕੁੜਤੇ ਬਣ ਜਾਣਗੇ ਇਹ। ਬਹੁਤ ਅੱਛੇ ਕੁੜਤੇ ਵਗੈਰਾ ਵੀ ਬਣਾ ਸਕਦੇ ਹੋ ਤੁਸੀਂ ਟਰਾਊਜ਼ਰ ਨਾਲ। ਚੈੱਕ ਕਰੀ ਚਲੋ ਸਾਰੇ ਕਲਰ। ਸਟੱਫ ਤਾਂ ਬਹੁਤ ਜ਼ਿਆਦਾ ਐਵੇਂ ਫੀਲ ਵੀ ਬਹੁਤ ਅੱਛਾ ਜਿਹਾ ਹੁੰਦਾ ਹੈਗਾ ਜਦੋਂ ਆਪਾਂ ਇਹਦੇ ਉੱਤੇ ਹੱਥ ਉਹ ਕਰ ਦਿਆਂਗੇ। ਇੰਨਾ ਕੁ ਜ਼ਿਆਦਾ ਸੋਹਣਾ ਸਟੱਫ ਹੈਗਾ, ਇੰਨਾ ਕੁ ਮੁਲਾਇਮ ਹੈਗਾ, ਬਿਲਕੁਲ ਮੁਲਾਇਮ ਹੈ। ਲਓ ਜੀ, ਕਿੰਨਾ ਸੋਹਣਾ ਪ੍ਰਿੰਟ ਆਇਆ ਇਹਦਾ ਵੀ। ਐਦਾਂ ਦੇ ਪ੍ਰਿੰਟ ਥੋੜ੍ਹੇ ਘੱਟ ਹੀ ਮਿਲਦੇ ਨੇ ਜੀ, ਬਹੁਤ ਸੋਹਣੇ ਪ੍ਰਿੰਟ ਨੇਗੇ। ਆਪਣਾ ਨੰਬਰ ਹੈ ਜਿਹੜਾ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋਗੇ। ਤੇ ਇੱਕ ਸੌ ਵੀਹ ਰੁਪਏ ਪਰ ਮੀਟਰ ਦਾ ਇਹਨਾਂ ਦਾ ਰੇਟ ਰਹੂਗਾ। ਛੇ ਸੌ ਰੁਪਏ ਦਾ ਪੂਰਾ ਸੂਟ ਬਣ ਜਾਂਦਾ ਹੈ ਜੀ, ਤਿੰਨ ਸੌ ਰੁਪਏ ਦੀ ਤੁਹਾਡੀ ਸ਼ਰਟ ਬਣ ਜੂਗੀ ਤੇ ਬਾਕੀ ਤੁਸੀਂ ਬਾਟਮ ਵਗੈਰਾ ਲਗਾ ਕੇ ਹੈ ਨਾ ਪੰਜ ਛੇ ਸੌ ਦੇ ਵਿੱਚ ਤੁਹਾਡਾ ਸੂਟ ਰੈਡੀ ਹੋ ਜਾਊਗਾ। ਵਧੀਆ ਸੋਹਣਾ, ਬਹੁਤ ਸੋਹਣਾ ਫੈਬਰਿਕ ਹੈਗਾ ਜੀ। Thank you.